ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਰਾਵਣ ਬਾਰੇ। ਬਚਪਨ ਤੋਂ ਲੈ ਕੇ ਹੁਣ ਤੱਕ ਨਾ ਅਸੀਂ ਰਾਵਣ ਬਾਰੇ ਜੋ ਵੀ ਸੁਣਦੇ ਆਏ ਹਾਂ, ਜੋ ਦੇਖਦੇ ਆਏ ਹਾਂ, ਦਰਅਸਲ ਨਾ ਉਹਦੇ ਮਤਲਬ ਨੈਗੇਟਿਵ ਕਰੈਕਟਰ ਨੂੰ ਹੀ ਸਾਡੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਣ ਫਿਰ ਵੀ ਉਹਦੇ ਬਾਰੇ ਜਿਹੜੀ ਧਾਰਨਾ ਹੈ ਉਹ ਲੋਕਾਂ ਦੀ ਬਦਲਦੀ ਜਾ ਰਹੀ ਹੈ। ਜਿਹੜੀ ਗੱਲ ਮੈਂ ਅੱਜ ਤੁਹਾਨੂੰ ਰਾਵਣ ਬਾਰੇ ਸੁਣਾਉਣ ਲੱਗੀ ਹਾਂ ਨਾ, ਇਹਦਾ ਵਰਣਨ ਮਹਾਰਿਸ਼ੀ ਬਾਲਮੀਕ ਜੀ ਨੇ ਜਿਹੜੀ ਰਮਾਇਣ ਦੀ ਰਚਨਾ ਕੀਤੀ ਹੈ ਉਹਦੇ ਵਿੱਚ ਵੀ ਕਿਤੇ ਨਹੀਂ ਮਿਲਦਾ। ਤੁਲਸੀਦਾਸ ਜੀ ਨੇ ਰਾਮਚਰਿਤ ਮਾਨਸ ਦੀ ਰਚਨਾ ਕੀਤੀ ਹੈ, ਉਹਦੇ ਵਿੱਚ ਵੀ ਇਸ ਗੱਲ ਦਾ ਵਰਣਨ ਨਹੀਂ ਮਿਲਦਾ। ਪਰੰਤੂ ਮਹਾਰਿਸ਼ੀ ਕੰਬਨ ਨੇ ਇੱਕ ਰਚਨਾ ਕੀਤੀ ਹੈ ਇਰਾਮਾ ਅਵਤਾਰਮ, ਜਿਹਦੇ ਵਿੱਚ ਇਸ ਘਟਨਾ ਦਾ ਵਰਣਨ ਕੀਤਾ ਗਿਆ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਵੀ ਰਾਵਣ ਜਿਹੜਾ ਉਹ ਬੜਾ ਹੀ ਵੱਡਾ ਵਿਦਵਾਨ ਸੀ, ਸ਼ਿਵ ਜੀ ਦਾ ਭਗਤ ਸੀਗਾ। ਉਹਦੇ ਬਾਰੇ ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਅਸੀਂ ਸੁਣੀਆਂ ਨੇ ਵੀ ਉਹਨੂੰ ਇੱਕ ਮਾੜੇ ਕਰੈਕਟਰ ਵਜੋਂ ਸਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਪਰ ਜਿਹੜੀ ਅੱਜ ਦੀ ਕਥਾ ਮੈਂ ਤੁਹਾਨੂੰ ਸੁਣਾਉਣ ਲੱਗੀ ਹਾਂ ਨਾ, ਉਹ ਸੁਣ ਕੇ ਤੁਹਾਡੇ ਵਿਚਾਰ ਉਹਦੇ ਬਾਰੇ ਨਾ ਬਦਲ ਜਾਣਗੇ। ਕਹਿੰਦੇ ਜਦੋਂ ਸ਼੍ਰੀ ਰਾਮ ਜੀ ਨੇ ਲੰਕਾ ਨੂੰ ਜਿੱਤਣ ਦੇ ਲਈ ਨਾ ਸਮੁੰਦਰ ਪਾਰ ਕਰਨਾ ਸੀ ਤੇ ਉਹ ਜਿਹੜਾ ਰਾਮ ਸੇਤੂ ਪੁਲ ਬਣਾ ਰਹੇ ਸੀ, ਉਹਦੀ ਰਚਨਾ ਕਰਨ ਜਾ ਰਹੇ ਸੀਗੇ। ਤੇ ਕਹਿੰਦੇ ਉਹਨਾਂ ਨੇ ਨਾ ਉਹ ਪੁਲ ਬਣਾਉਣ ਤੋਂ ਪਹਿਲਾਂ ਸੋਚਿਆ ਵੀ ਮੈਂ ਜਿਹੜੇ ਮੇਰੇ ਜਿਨ੍ਹਾਂ ਨੂੰ ਮੈਂ ਆਰਾਧਦਾ, ਮਤਲਬ ਕਿ ਸ਼ਿਵ ਜੀ ਭਗਵਾਨ ਨੇ ਜਿਹੜੇ, ਵੀ ਉਹ ਉਹਨਾਂ ਦੀ ਪੂਜਾ ਕਰਨਾ ਚਾਹੁੰਦੇ ਸੀ, ਉੱਥੇ ਸ਼ਿਵਲਿੰਗ ਨੂੰ ਸਥਾਪਿਤ ਕਰਨਾ ਚਾਹੁੰਦੇ ਸੀ। ਤੇ ਉਹਨਾਂ ਨੂੰ ਪ੍ਰਭੂ ਸ਼੍ਰੀ ਰਾਮ ਨੂੰ ਇਹ ਲੱਗਦਾ ਸੀ ਵੀ ਮੈਂ ਸ਼ਿਵ ਜੀ ਭਗਵਾਨ ਨੂੰ ਇੱਥੇ ਆਮੰਤਰਿਤ ਕਰਾਂ, ਤੇ ਇਹਦੇ ਲਈ ਨਾ ਉਹ ਬੜਾ ਇੱਕ ਵੱਡਾ ਯੱਗ ਕਰਨਾ ਚਾਹੁੰਦੇ ਸੀਗੇ। ਤਾਂ ਫਿਰ ਉਹ ਯੱਗ ਕਰਾਉਣ ਦੇ ਲਈ ਉਹਨਾਂ ਨੂੰ ਇੱਕ ਪੁਰੋਹਿਤ ਜਾਂ ਪੰਡਤ, ਆਚਾਰਿਆ, ਕੁਛ ਵੀ ਆਪਾਂ ਕਹਿ ਸਕਦੇ ਹਾਂ, ਉਹਦੀ ਲੋੜ ਸੀਗੀ। ਤਾਂ ਉਹਨਾਂ ਨੇ ਫਿਰ ਜਾਮਵਤ ਜੀ ਨੂੰ ਕਿਹਾ, ਕਹਿੰਦੇ ਵੀ ਤੁਸੀਂ ਨਾ ਕਿਸੇ ਆਚਾਰਿਆ ਨੂੰ ਲੱਭ ਕੇ ਲਿਆਓ ਜਿਹੜਾ ਸਾਡੇ ਇਸ ਯੱਗ ਨੂੰ ਕਰਾ ਸਕੇ, ਪਰ ਉਹ ਜਿਹੜੇ ਵੈਸ਼ਨਵ ਤੇ ਸ਼ੈਵ ਦੋਨਾਂ ਦੇ ਵਿੱਚ ਦੋਨੋਂ ਪਰੰਪਰਾਵਾਂ ਨੇ ਜਿਹੜੀਆਂ ਉਹਨਾਂ ਦਾ ਜਾਣੂ ਹੋਣਾ ਚਾਹੀਦਾ। ਚਲੋ ਜਾਮਵਤ ਜੀ ਕਹਿੰਦੇ ਵੀ ਆਪਣੇ ਸਾਰੇ ਪਾਸੇ ਜੰਗਲ ਹੈ, ਇੱਥੇ ਜੰਗਲ ਦੇ ਵਿੱਚ ਪੇੜ ਪੌਦੇ, ਜੰਗਲੀ ਜਾਨਵਰ ਨੇ, ਤੇ ਇੱਥੇ ਆਚਾਰਿਆ ਕਿਹੜਾ ਹੋਊਗਾ ਹਨਾ, ਤੇ ਵੀ ਉਹ ਸਾਨੂੰ ਇੱਥੇ ਲੱਭਣਾ ਨਹੀਂ ਹੈਗਾ। ਤੇ ਉਹ ਪ੍ਰਭੂ ਸ਼੍ਰੀ ਰਾਮ ਨੂੰ ਕਹਿੰਦੇ, ਜਾਮਵਤ ਜੀ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਵੀ ਉਹ ਦੋਨਾਂ ਪਰੰਪਰਾਵਾਂ ਤੋਂ ਜਾਣੂ ਹੋਵੇ, ਵਿਦਵਾਨ ਹੋਵੇ, ਤਾਂ ਇਹੋ ਜਿਹਾ ਇੱਕ ਬੰਦਾ ਇੱਥੇ ਹੈ ਤਾਂ, ਪਰ ਕਹਿੰਦਾ ਵੀ ਉਹ ਸਾਡਾ ਨਾ ਦੁਸ਼ਮਣ ਹੈ। ਤਾਂ ਸ਼੍ਰੀ ਰਾਮ ਜੀ ਕਹਿੰਦੇ ਵੀ ਕੌਣ ਹੈ, ਤੁਸੀਂ ਕਿਹਦੀ ਗੱਲ ਕਰਦੇ ਹੋ, ਕੋਈ ਗੱਲ ਨਹੀਂ, ਵੀ ਤੁਸੀਂ ਉਹਨਾਂ ਨੂੰ ਜ਼ਰੂਰ ਬੁਲਾ ਕੇ ਲੈ ਕੇ ਆਓ, ਭਾਵੇਂ ਉਹ ਆਪਣੇ ਦੁਸ਼ਮਣ ਹੀ ਹੈ। ਤਾਂ ਜਾਮਵਤ ਜੀ ਕਹਿੰਦੇ ਵੀ ਉਹ ਰਾਵਣ ਹੈ।
ਤਾਂ ਫਿਰ ਵੀ ਪ੍ਰਭੂ ਸ਼੍ਰੀ ਰਾਮ ਕਹਿੰਦੇ ਤੁਸੀਂ ਇੱਕ ਵਾਰੀ ਸਾਡਾ ਸੱਦਾ ਪੱਤਰ ਲੈ ਕੇ ਜਾਓ। ਤਾਂ ਰਾਮ ਜੀ ਦੇ ਕਹਿਣ ਤੇ ਜਾਮਵੰਤ ਜੀ ਲੰਕਾ ਦੇ ਵਿੱਚ ਜਾਂਦੇ ਨੇ ਤੇ ਜਦੋਂ ਉਹ ਲੰਕਾ ਦੇ ਦਰਵਾਜ਼ੇ ਤੇ ਪਹੁੰਚਦੇ ਨੇ ਤੇ ਰਾਵਣ ਨੂੰ ਪਤਾ ਲੱਗਦਾ ਹੈ ਵੀ ਜਾਮਵੰਤ ਜੀ ਆਏ ਨੇ, ਤਾਂ ਉਹ ਆਪਦੇ ਸਿਪਾਹੀਆਂ ਨੂੰ ਕਹਿੰਦਾ ਵੀ ਬੜੇ ਹੀ ਆਦਰ ਦੇ ਨਾਲ ਉਹਨਾਂ ਨੂੰ ਅੰਦਰ ਲੈ ਕੇ ਆਇਆ ਜਾਵੇ, ਕਿਉਂਕਿ ਜਿਹੜੇ ਜਾਮਵੰਤ ਜੀ ਦੇ ਪਿਤਾ ਜੀ ਤੇ ਰਾਵਣ ਦੇ ਪਿਤਾ ਜੀ ਆਪਸ ਦੇ ਵਿੱਚ ਬਹੁਤ ਗੂੜ੍ਹੇ ਮਿੱਤਰ ਸੀਗੇ। ਇਸ ਕਰਕੇ ਰਾਵਣ ਨੇ ਉਹਨਾਂ ਦਾ ਬੜਾ ਹੀ ਆਦਰ ਸਤਿਕਾਰ ਕੀਤਾ ਤੇ ਉਹਨਾਂ ਨੂੰ ਆਪਦੇ ਮਤਲਬ ਮਹਿਲ ਦੇ ਅੰਦਰ ਬਿਠਾਇਆ। ਤੇ ਫਿਰ ਰਾਵਣ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਸ ਕਾਰਨ ਕਰਕੇ ਇੱਥੇ ਆਏ ਹੋ? ਤਾਂ ਜਾਮਵੰਤ ਜੀ ਨੇ ਕਿਹਾ, ਕਹਿੰਦੇ ਵੀ ਜਿਹੜੇ ਮੇਰੇ ਜਜਮਾਨ ਨੇ ਨਾ, ਤੇ ਉਹਨਾਂ ਨੇ ਇੱਕ ਯੱਗ ਕਰਾਉਣਾ ਹੈ ਤੇ ਉਹਨਾਂ ਨੂੰ ਇੱਕ ਆਚਾਰਿਆ ਦੀ ਲੋੜ ਹੈ ਤੇ ਤੁਹਾਡੇ ਨਾਲੋਂ ਵੱਡਾ ਵਿਦਵਾਨ ਸਾਨੂੰ ਇੱਥੇ ਕੋਈ ਹੋਰ ਨਹੀਂ ਲੱਗਦਾ, ਤੇ ਮੈਂ ਤੁਹਾਨੂੰ ਨਿਯੋਤਾ ਦੇਣ ਲਈ ਆਇਆ ਵੀ ਤੁਸੀਂ ਆ ਕੇ ਸਾਡਾ ਉਹ ਯੱਗ ਕਰਾਓ। ਤਾਂ ਰਾਵਣ ਕਹਿੰਦਾ ਵੀ ਤੁਹਾਡੇ ਜਜਮਾਨ ਕੌਣ ਨੇ? ਤਾਂ ਫਿਰ ਜਾਮਵੰਤ ਜੀ ਕਹਿੰਦੇ ਵੀ ਉਹ ਸ਼੍ਰੀ ਰਾਮ ਜੀ ਨੇ। ਤੇ ਕਹਿੰਦਾ ਵੀ ਉਹ ਫਿਰ ਯੱਗ ਕਾਹਦੇ ਲਈ ਕਰਾਉਣ ਲੱਗੇ ਨੇ? ਵੀ ਰਾਵਣ ਪੁੱਛਦਾ ਵੀ ਕੀ ਉਦੇਸ਼ ਹੈ ਉਹਨਾਂ ਦਾ? ਤਾਂ ਜਾਮਵੰਤ ਜੀ ਮੁਸਕਰਾਉਣ ਲੱਗ ਜਾਂਦੇ ਨੇ ਤੇ ਰਾਵਣ ਵੀ ਸਮਝਦਾ ਜਾਂਦਾ, ਉਹ ਕਹਿੰਦਾ ਵੀ ਠੀਕ ਹੈ, ਕਹਿੰਦਾ ਵੀ ਉਹਨਾਂ ਨੇ ਲੰਕਾ ਤੇ ਜਿੱਤ ਪ੍ਰਾਪਤ ਕਰਨੀ ਹੈ। ਤਾਂ ਜਾਮਵੰਤ ਜੀ ਕਹਿੰਦੇ ਵੀ ਹਾਂ। ਤਾਂ ਰਾਵਣ ਕਹਿੰਦਾ ਨਾ, ਕਹਿੰਦਾ ਕੋਈ ਗੱਲ ਨਹੀਂ ਵੀ ਮੈਂ ਤੁਹਾਡੇ ਨਾਲ ਜ਼ਰੂਰ ਜਾਊਂਗਾ। ਤੇ ਉਹ ਮਤਲਬ ਕਿ ਫਿਰ ਉਹ ਜਾਮਵੰਤ ਜੀ ਵਾਪਸ ਚਲੇ ਜਾਂਦੇ ਨੇ, ਉਹ ਦੱਸ ਦਿੰਦੇ ਨੇ ਵੀ ਇਸ ਟਾਈਮ ਤੇ ਅਸੀਂ ਯੱਗ ਕਰਾਉਣਾ ਹੈ। ਤਾਂ ਜਿਹੜਾ ਰਾਵਣ ਹੈ ਨਾ, ਉਹ ਰਾਵਣ ਆਪਦੇ ਸਿਪਾਹੀਆਂ ਨੂੰ ਕਹਿੰਦਾ, ਫਿਰ ਕਹਿੰਦਾ ਵੀ ਤੁਸੀਂ ਯੱਗ ਕਰਾਉਣ ਲਈ ਜਿੰਨੀ ਵੀ ਸਮੱਗਰੀ ਚਾਹੀਦੀ ਹੈ, ਜੋ ਵੀ ਲੋੜੀਂਦਾ ਸਮਾਨ ਹੈ, ਉਹਦਾ ਅਰੇਂਜਮੈਂਟ ਤੁਸੀਂ ਕਰੋ। ਤੇ ਫਿਰ ਉਹ ਕਹਿੰਦਾ ਉਹ ਨਾ ਜਿੱਥੇ ਮਤਲਬ ਸੀਤਾ ਜੀ ਨੂੰ ਅਸ਼ੋਕ ਵਾਟਿਕਾ ਦੇ ਵਿੱਚ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ, ਉਹ ਅਸ਼ੋਕ ਵਾਟਿਕਾ ਦੇ ਵਿੱਚ ਜਾਂਦਾ ਰਾਵਣ। ਤੇ ਰਾਵਣ ਕਹਿੰਦਾ ਵੀ ਮੇਰੇ ਕੋਲੇ ਜਾਮਵੰਤ ਜੀ ਆਏ ਸੀ, ਮਾਤਾ ਸੀਤਾ ਨੂੰ ਜਾ ਕੇ ਕਹਿੰਦਾ ਵੀ ਤੁਹਾਡੇ ਜਿਹੜੇ ਪਤੀ ਨੇ ਨਾ ਪ੍ਰਭੂ ਸ਼੍ਰੀ ਰਾਮ ਜੀ, ਉਹ ਇੱਕ ਯੱਗ ਕਰਾਉਣਾ ਚਾਹੁੰਦੇ ਨੇ ਲੰਕਾ ਨੂੰ ਜਿੱਤਣ ਵਾਸਤੇ। ਕਹਿੰਦੇ ਵੀ ਯੱਗ ਜਿਹੜਾ ਸੰਪੂਰਨ ਉਦੋਂ ਹੀ ਹੁੰਦਾ ਹੈ ਜੇ ਪਤੀ ਤੇ ਪਤਨੀ ਦੋਵੇਂ ਇਕੱਠੇ ਬਹਿ ਕੇ ਉਸ ਯੱਗ ਨੂੰ ਕਰਾਉਣ। ਕਹਿੰਦਾ ਇਸ ਕਰਕੇ ਤੁਹਾਡੇ ਜਿਹੜੇ ਪਤੀ ਨੇ ਉਹ ਯੱਗ ਕਰਾਉਣਾ ਚਾਹੁੰਦੇ ਨੇ ਤੇ ਤੁਹਾਨੂੰ ਉਹਨਾਂ ਦੇ ਨਾਲ ਬੈਠਣਾ ਪਊਗਾ, ਇਸ ਕਰਕੇ ਕਹਿੰਦਾ ਵੀ ਮੈਂ ਤੁਹਾਨੂੰ ਲੈਣ ਆਇਆ। ਕਹਿੰਦਾ ਵੀ ਵਿਮਾਨ ਉੱਥੇ ਤਿਆਰ ਖੜ੍ਹਾ ਵੀ ਤੁਸੀਂ ਉਹਦੇ ਵਿੱਚ ਜਾ ਕੇ ਬੈਠ ਜਾਓ ਤੇ ਉੱਥੇ ਯੱਗ ਕਰਾਉਣ ਦੇ ਲਈ ਆਪਦੇ ਪਤੀ ਦੇ ਨਾਲ ਬੈਠ ਜਾਓ। ਪਰ ਕਹਿੰਦਾ ਵੀ ਇੱਕ ਗੱਲ ਦਾ ਧਿਆਨ ਰੱਖਿਓ ਵੀ ਭਾਵੇਂ ਤੁਸੀਂ ਉੱਥੇ ਸ਼੍ਰੀ ਰਾਮ ਜੀ ਦੇ ਨਾਲ ਬੈਠੋਗੇ, ਪਰ ਉੱਥੇ ਵੀ ਤੁਸੀਂ ਮੇਰੇ ਅਧੀਨ ਹੀ ਹੋਵੋਗੇ, ਇਸ ਗੱਲ ਨੂੰ ਤੁਸੀਂ ਭੁੱਲਿਓ ਨਾ। ਤੇ ਜਦੋਂ ਮਾਤਾ ਸੀਤਾ ਰਾਵਣ ਦੀ ਇਹ ਗੱਲ ਸੁਣਦੀ ਹੈ ਨਾ, ਤਾਂ ਉਹ ਉਹਨਾਂ ਨੂੰ ਨਮਸਕਾਰ ਕਰਦੀ ਹੈ, ਕਹਿੰਦੀ ਵੀ ਤੁਸੀਂ ਵਾਕਈ ਹੀ ਤੁਸੀਂ ਬਹੁਤ ਮਤਲਬ ਕਿ ਧੰਨ ਹੋ ਤੁਸੀਂ। ਤਾਂ ਜਿਹੜਾ ਰਾਵਣ ਸੀ ਨਾ, ਉਹ ਮਾਤਾ ਸੀਤਾ ਜਦੋਂ ਰਾਵਣ ਦੇ ਚਰਨਾਂ ਨੂੰ ਹੱਥ ਲਾਉਂਦੀ ਹੈ ਤਾਂ ਉਹ ਉਹਨੂੰ ਸਦਾ ਸੁਹਾਗਣ ਦਾ ਆਸ਼ੀਰਵਾਦ ਦਿੰਦਾ। ਤੇ ਚਲੋ ਉਹ ਵਿਮਾਨ ਦੇ ਵਿੱਚ ਬੈਠ ਜਾਂਦੀ ਹੈ ਮਾਤਾ ਸੀਤਾ, ਤੇ ਰਾਵਣ ਵੀ ਯੱਗ ਕਰਨ ਲਈ ਜਿੱਥੇ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਯੱਗ ਦਾ ਆਯੋਜਨ ਕੀਤਾ ਹੁੰਦਾ, ਉਹ ਉੱਥੇ ਪਹੁੰਚਦੇ ਨੇ ਤੇ ਪ੍ਰਭੂ ਸ਼੍ਰੀ ਰਾਮ ਹੈ ਜਿਹੜੇ ਉਹ ਵੀ ਲਕਸ਼ਮਣ ਨੂੰ ਤੇ ਵਿਭੀਸ਼ਣ ਨੂੰ ਤੇ ਹੋਰ ਕਈ ਜਾਣਿਆਂ ਨੂੰ ਕਹਿੰਦੇ ਨੇ ਵੀ ਆਦਰ ਸਹਿਤ ਜਿਹੜੇ ਲੰਕਾ ਨਰੇਸ਼ ਆਏ ਨੇ ਉਹਨਾਂ ਨੂੰ ਲੈ ਕੇ ਆਇਆ ਜਾਵੇ। ਤੇ ਉਹ ਫਿਰ ਉੱਥੇ ਬੈਠਦੇ ਨੇ ਤੇ ਜਦੋਂ ਬੈਠਦੇ ਨੇ ਨਾ ਤਾਂ ਰਾਵਣ ਪ੍ਰਭੂ ਸ਼੍ਰੀ ਰਾਮ ਨੂੰ ਕਹਿੰਦਾ ਵੀ ਤੁਹਾਡੀ ਪਤਨੀ ਕਿੱਥੇ ਹੈ, ਵੀ ਉਹਨਾਂ ਨੂੰ ਲੈ ਕੇ ਆਓ। ਤਾਂ ਪ੍ਰਭੂ ਸ਼੍ਰੀ ਰਾਮ ਕਹਿੰਦੇ ਵੀ ਮੇਰੀ ਪਤਨੀ ਤਾਂ ਇਸ ਵੇਲੇ ਮੇਰੇ ਨਾਲ ਨਹੀਂ ਹੈਗੀ। ਤਾਂ ਰਾਵਣ ਕਹਿੰਦਾ ਵੀ ਉਹਨਾਂ ਤੋਂ ਬਿਨਾਂ ਯੱਗ ਜਿਹੜਾ ਸੰਪੂਰਨ ਨਹੀਂ ਹੋਊਗਾ, ਕਿਉਂਕਿ ਤੁਸੀਂ ਨਾ ਤਾਂ ਕੁਆਰੇ ਹੋ ਤੇ ਨਾ ਹੀ ਤੁਹਾਡੀ ਮਤਲਬ ਪਤਨੀ ਦੀ ਮ੍ਰਿਤੂ ਹੋਈ ਹੈ। ਇਸ ਕਰਕੇ ਕਹਿੰਦਾ ਵੀ ਉਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਸ ਤੋਂ ਬਿਨਾਂ ਤਾਂ ਯੱਗ ਸੰਪੂਰਨ ਨਹੀਂ ਹੋਊਗਾ। ਤਾਂ ਪ੍ਰਭੂ ਸ਼੍ਰੀ ਰਾਮ ਜਿਹੜੇ ਨੇ ਨਾ ਉਹ ਥੋੜ੍ਹਾ ਜਿਹਾ ਚਿੰਤਿਤ ਹੁੰਦੇ ਨੇ ਤੇ ਫਿਰ ਲੰਕਾ ਨਰੇਸ਼ ਉਹਨਾਂ ਨੂੰ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਕਿਸੇ ਵੀ ਪ੍ਰਕਾਰ ਦੀ ਚਿੰਤਾ ਨਾ ਕਰੋ। ਕਹਿੰਦਾ ਵੀ ਉਹ ਜਿਹੜਾ ਵਿਮਾਨ ਹੈ ਨਾ ਉਹਦੇ ਵਿੱਚ ਤੁਹਾਡੀ ਅਰਧਾਂਗਣੀ ਹੈ ਜਿਹੜੀ ਉਹ ਆਏ ਨੇ ਤੇ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਆਓ ਤੇ ਇੱਥੇ ਆਪਦੇ ਨਾਲ ਹੀ ਅੱਗ 'ਚ ਬਿਠਾਓ। ਤਾਂ ਫਿਰ ਮਤਲਬ ਮਾਤਾ ਸੀਤਾ ਵੀ ਆ ਕੇ ਰਾਮ ਜੀ ਦੇ ਨਾਲ ਯੱਗ ਦੇ ਵਿੱਚ ਬੈਠਦੀ ਹੈ ਤੇ ਚਲੋ ਉਹਨਾਂ ਦਾ ਯੱਗ ਸੰਪੂਰਨ ਹੁੰਦਾ। ਤੇ ਫਿਰ ਨਾ ਆਉਂਦੀ ਹੈ ਗੁਰੂ ਦਕਸ਼ਨਾ ਦੇਣ ਦੀ ਵਾਰੀ। ਤਾਂ ਫਿਰ ਪ੍ਰਭੂ ਸ਼੍ਰੀ ਰਾਮ ਕਹਿੰਦੇ ਨੇ ਵੀ ਤੁਸੀਂ ਕੀ ਦਕਸ਼ਨਾ ਲੈਣੀ ਹੈ, ਮੰਗੋ ਜੋ ਵੀ ਤੁਸੀਂ ਮੰਗਣਾ। ਤਾਂ ਜਿਹੜੇ ਉਹਨਾਂ ਦੇ ਨਾਲ ਖੜ੍ਹੇ ਹੋਏ ਜਿੰਨੇ ਵੀ ਲੋਕ ਸੀਗੇ ਉਹ ਸਾਰੇ ਡਰਦੇ ਨੇ ਵੀ ਹੁਣ ਤਾਂ ਵੀ ਰਾਵਣ ਹੈ ਜਿਹੜਾ ਉਹ ਐਂ ਕਹੂਗਾ ਵੀ ਤੁਸੀਂ ਨਾ ਵਾਪਸ ਅਯੋਧਿਆ ਵਾਪਸ ਚਲੇ ਜਾਓ। ਤੇ ਪਰ ਜਿਹੜਾ ਆਚਾਰਿਆ ਹੈ ਨਾ ਉਹ ਕਹਿੰਦਾ, ਰਾਵਣ ਸੀ ਜਿਹੜਾ, ਉਹ ਕਹਿੰਦਾ ਵੀ ਮੇਰੀ ਇਹ ਇੱਛਾ ਹੈ ਵੀ ਜਦੋਂ ਵੀ ਮੇਰੀ ਮੌਤ ਹੋਵੇ ਨਾ ਤਾਂ ਕਹਿੰਦਾ ਵੀ ਤੁਸੀਂ ਮੇਰੇ ਸਾਹਮਣੇ ਖੜ੍ਹੇ ਹੋਵੋ, ਵੀ ਜਜਮਾਨ ਹੋ ਤੁਸੀਂ। ਕਹਿੰਦਾ ਵੀ ਆਚਾਰਿਆ ਦੀ ਇਹ ਇੱਛਾ ਹੈ ਵੀ ਜਦੋਂ ਵੀ ਮੇਰਾ ਆਖਰੀ ਸਮਾਂ ਹੋਵੇ ਤਾਂ ਤੁਸੀਂ ਮੇਰੇ ਸਾਹਮਣੇ ਹੋਵੋ। ਤੇ ਕਹਿੰਦਾ ਨਾਲ ਹੀ ਉਹ ਆਸ਼ੀਰਵਾਦ ਦਿੰਦਾ ਵੀ ਲੰਕਾ 'ਤੇ ਤੁਸੀਂ ਜਿੱਤ ਪ੍ਰਾਪਤ ਕਰ ਲਓ। ਤਾਂ ਇਸ ਤੋਂ ਬਾਅਦ ਮਤਲਬ ਜਿਹੜਾ ਰਾਵਣ ਹੈ ਉਹ ਵਾਪਸ ਲੰਕਾ ਚਲਾ ਜਾਂਦਾ, ਮਾਤਾ ਸੀਤਾ ਵੀ ਉਹਨਾਂ ਦੇ ਨਾਲ ਫਿਰ ਤੋਂ ਵਾਪਸ ਚਲੀ ਜਾਂਦੀ ਹੈ। ਦੋਸਤੋ, ਇਹ ਜਿਹੜਾ ਕਹਾਣੀ ਜਿਹੜੀ ਮੈਂ ਤੁਹਾਨੂੰ ਸੁਣਾਈ ਹੈ ਉਹਦਾ ਮਕਸਦ ਇਹ ਹੈ ਵੀ ਰਾਵਣ ਦੇ ਵਿੱਚ ਇਕੱਲਾ ਆਪਾਂ ਮਾੜਾ ਪੱਖ ਉਹਦਾ ਦੇਖਦੇ ਹਾਂ, ਪਰ ਉਹਦੇ ਵਿੱਚ ਬਹੁਤ ਸਾਰੀਆਂ ਚੰਗਿਆਈਆਂ ਵੀ ਸੀ। ਇਸੇ ਤਰ੍ਹਾਂ ਅਸੀਂ ਵੀ ਜ਼ਿੰਦਗੀ ਦੇ ਵਿੱਚ ਕੀ ਕਰਦੇ ਹਾਂ ਵੀ ਦੁਸ਼ਮਣੀ ਹੈ ਜਿਹੜੀ ਨਾ ਉਹਨੂੰ ਨਿਭਾਉਣ ਲਈ ਅਸੀਂ ਸਾਰੀਆਂ ਹੱਦਾਂ ਪਾਰ ਕਰ ਜਾਂਦੇ ਹਾਂ। ਪਰ ਕਹਿੰਦੇ ਵੀ ਜਦੋਂ ਜਿਹੜੇ ਆਪਦੇ ਫਰਜ਼ ਚੇਤੇ ਰੱਖਦੇ ਨੇ ਨਾ ਉਹਨਾਂ ਨੂੰ ਅੱਗੇ ਰੱਖਦੇ ਨੇ ਤੇ ਫਿਰ ਆਪਦੀ ਦੁਸ਼ਮਣੀ ਨਿਭਾਉਂਦੇ ਨੇ, ਕਹਿੰਦੇ ਉਹ ਰਾਵਣ ਵਰਗੇ ਹੀ ਕਰ ਸਕਦੇ ਸੀ। ਤੇ ਰਾਵਣ ਇੱਕ ਮਤਲਬ ਅਜਿਹਾ ਵਿਅਕਤੀ ਸੀ ਜਿਹਨੂੰ ਸਾਰਾ ਗਿਆਨ ਸੀਗਾ, ਬਹੁਤ ਜ਼ਿਆਦਾ ਗਿਆਨ ਸੀ। ਸ਼ਿਵਜੀ ਭਗਵਾਨ ਦਾ ਉਹ ਬੜਾ ਹੀ ਵੱਡਾ ਭਗਤ ਸੀਗਾ। ਜਿੰਨਾ ਵਿਦਵਾਨੀ ਕਹਿੰਦੇ ਉਹ ਸੀਗਾ ਨਾ, ਉਨਾ ਉਸ ਵੇਲੇ ਉਹਦੇ ਬਰਾਬਰ ਦਾ ਕੋਈ ਵੀ ਨਹੀਂ ਸੀਗਾ। ਉਹਦੇ ਵਿੱਚ ਬੜੇ ਚੰਗੇ ਗੁਣ ਵੀ ਸੀ, ਪਰ ਜਿਹੜਾ ਨਾ ਉਹਦੀਆਂ ਸਿਰਫ ਉਹਦੀ ਇੱਕ ਗਲਤੀ ਜਿਹੜੀ ਸੀ ਕਿ ਮਾਤਾ ਸੀਤਾ ਦਾ ਉਹਨੇ ਹਰਨ ਕੀਤਾ ਸੀ, ਇਸ ਗਲਤੀ ਨੇ ਉਹਦੇ ਮੱਥੇ ਦੇ ਉੱਤੇ ਕਲੰਕ ਲਾ ਕੇ ਰੱਖ ਦਿੱਤਾ। ਪਰ ਬਹੁਤ ਸਾਰੀਆਂ ਇਹੋ ਜਿਹੀਆਂ ਕਥਾਵਾਂ ਨੇ ਜਿਨ੍ਹਾਂ ਤੋਂ ਲੋਕਾਂ ਨੂੰ ਹਜੇ ਵੀ ਲੋਕ ਜਿਹੜੇ ਨੇ ਜਿਨ੍ਹਾਂ ਤੋਂ ਹਜੇ ਜਾਣੂ ਨਹੀਂ ਹੈਗੇ, ਤੇ ਇਸੇ ਕਰਕੇ ਮੈਨੂੰ ਲੱਗਿਆ ਵੀ ਇਹ ਜਿਹੜੀ ਕਥਾ ਹੈ ਇਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਹੁਣ ਲੋਕਾਂ ਦਾ ਨਜ਼ਰੀਆ ਰਾਵਣ ਦੇ ਪ੍ਰਤੀ ਹੌਲੀ-ਹੌਲੀ ਬਦਲਦਾ ਜਾ ਰਿਹਾ ਹੈ ਤੇ ਸਾਨੂੰ ਵੀ ਤਰਕ ਦੇ ਆਧਾਰ ਤੇ ਜਿਹੜੀ ਗੱਲਬਾਤ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿਵੇਂ ਰਾਮਾਇਣ ਅਸੀਂ ਪੜ੍ਹੀ ਹੈ ਜਾਂ ਰਾਮਚਰਿਤ ਮਾਨਸ ਨੂੰ ਜਿੰਨਾ ਵੀ ਲੋਕਾਂ ਨੇ ਪੜ੍ਹਿਆ, ਉਹਦੇ ਵਿੱਚ ਰਾਵਣ ਨੂੰ ਇੱਕ ਨੈਗੇਟਿਵ ਕਰੈਕਟਰ ਵਜੋਂ ਹੀ ਪੇਸ਼ ਕੀਤਾ ਗਿਆ ਹੈ। ਪਰ ਕਹਿੰਦੇ ਹੁੰਦੇ ਆ ਵੀ ਜੇ ਕੋਈ ਬੁਰਾ ਇਨਸਾਨ ਹੈ ਨਾ, ਤਾਂ ਉਹਦੇ ਵਿੱਚ ਕੋਈ ਨਾ ਕੋਈ ਚੰਗਾ ਗੁਣ ਵੀ ਜ਼ਰੂਰ ਹੁੰਦਾ ਹੈ ਤੇ ਇਹਦੀ ਹੀ ਸਭ ਤੋਂ ਵੱਡੀ ਉਦਾਹਰਣ ਹੈ ਰਾਵਣ। ਤੇ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।